ਸਤਿ ਸ੍ਰੀ ਅਕਾਲ ਜੀ, Punjabi Veg Food ਚੌਦਾਂ ਉਣਹੱਤਰ ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਨਾਲ ਜਿਹੜੀ ਚੀਜ਼ ਲੈ ਕੇ ਆਏ ਹਾਂ, ਉਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਤੇ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਆ। ਤੇ ਇਹ ਹੈ ਜੀ ਸਾਡਾ ਨਿੰਬੂ ਦਾ ਅਚਾਰ। ਇਹ ਅਚਾਰ ਬਹੁਤ ਹੀ ਅਲੱਗ ਤਰੀਕੇ ਦੇ ਨਾਲ ਬਣਾਇਆ ਗਿਆ ਵਾ, ਬਹੁਤ ਹੀ ਗੁਣਾ ਭਰਪੂਰ ਇਹ ਅਚਾਰ ਆ। ਇਸ ਅਚਾਰ ਦੇ ਵਿੱਚ ਜਿਹੜੇ ਮਸਾਲੇ ਵਰਤੇ ਗਏ ਆ, ਉਹ ਥੋੜੇ ਜਿਹੇ ਅਲੱਗ ਤਰੀਕੇ ਦੇ ਨਾਲ ਵਰਤੇ ਗਏ ਆ। ਇਹ ਕਈਆਂ ਨੂੰ ਮੁੱਖ ਰੱਖ ਕੇ, ਜਿਵੇਂ ਕਿ ਆਪਣੇ ਸ਼ੂਗਰ ਵਾਲੇ ਪੇਸ਼ੈਂਟ ਜਾਂ ਜਿਨ੍ਹਾਂ ਦੇ ਪੇਟ ਦੇ ਵਿੱਚ ਖਾਣਾ ਖਾਣ ਤੋਂ ਬਾਅਦ ਅਫਾਰਾ ਵਗੈਰਾ ਬਣਿਆ ਰਹਿੰਦਾ ਵਾ, ਉਹਨਾਂ ਵਾਸਤੇ ਤਾਂ ਇਹ ਇੱਕ ਰਾਮਬਾਣ ਅਚਾਰ ਆ। ਠੀਕ ਆ, ਅਚਾਰ ਦਾ ਅਚਾਰ ਏ ਤੇ ਦਵਾਈ ਦੀ ਇਹ ਦਵਾਈ ਆ। ਤੇ ਸਰਦੀਆਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਵਾ ਆਪਣੇ ਬਹੁਤ ਹੀ ਜ਼ਿਆਦਾ ਹੁੰਦੀਆਂ ਵਾ, ਕਿਉਂਕਿ ਆਪਾਂ ਸਰਦੀਆਂ ਦੇ ਵਿੱਚ ਘੁੰਮ ਫਿਰ ਘੱਟ ਸਕਦੇ ਆ ਤੇ ਆਪਾਂ ਬੈਠਦੇ ਜ਼ਿਆਦਾ ਵਾ, ਇਸ ਕਰਕੇ। ਤੇ ਇਹ ਅਚਾਰ ਬਣਾਉਣ ਲਈ ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਲਈਆਂ ਵਾ, ਉਹ ਤੁਸੀਂ ਅੱਗੇ ਜਾ ਕੇ ਸਾਡੀ ਵੀਡੀਓ ਦੇ ਵਿੱਚ ਦੇਖ ਸਕਦੇ ਆ। ਤੇ ਤੁਸੀਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਣਾ। ਕਮੈਂਟ ਸੋਹਣੇ ਸੋਹਣੇ ਕਰਿਆ ਕਰੋ, ਜਿੱਥੋਂ ਸਾਨੂੰ ਪਤਾ ਲੱਗੇ ਕਿ ਤੁਹਾਨੂੰ ਸਾਡੀ ਕਿਹੜੀ ਰੈਸਪੀ ਪਸੰਦ ਆ ਤੇ ਅਸੀਂ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰੀਏ। ਤੇ ਚਲੋ ਜੀ, ਆਪਾਂ ਕਰਦੇ ਆ ਤਿਆਰੀ। ਹਾਂਜੀ, ਆਹ ਲੈ ਲਿਆ ਆਪਾਂ ਨਿੰਬੂ, ਤੇ ਨਿੰਬੂ ਆਪਣੇ ਘਰ ਦੇ ਆ। ਮੈਂ ਇਹ ਨਹੀਂ ਕਹਿ ਸਕਦੀ ਕਿ ਆਪਾਂ ਬਾਜ਼ਾਰੋਂ ਅੱਠ ਸੌ ਗ੍ਰਾਮ ਲਿਆਏ ਆ, ਸੱਤ ਸੌ ਗ੍ਰਾਮ ਹੋਏ ਆ। ਇਹ ਨਿੰਬੂ ਜਿਹੜੇ ਆਪਣੇ ਕਿਲੋ ਕੁ ਦੀ ਐਵਰੇਜ ਹੈਗੀ ਆ, ਕਿਉਂਕਿ ਛੋਟੇ ਸਾਈਜ਼ ਹੋਣ ਕਰਕੇ ਕਈ ਪੀਸ ਛੋਟੇ ਵੀ ਆ। ਤੇ ਇਹ ਅਚਾਰ ਜਿਹੜਾ ਵਾ, ਇਹ ਥੋੜਾ ਜਿਹਾ ਸਪੈਸ਼ਲ ਅਚਾਰ ਆ, ਕਿਉਂਕਿ ਪਹਿਲੇ ਅਚਾਰਾਂ ਦੇ ਵਿੱਚ ਵੀ ਆਪਾਂ ਕਾਫੀ ਮਸਾਲੇ ਪਾਏ ਹੋਏ ਆ, ਪਰ ਇਹ ਜਿਹੜਾ ਵਾ ਇਹ ਸਪੈਸ਼ਲ ਸ਼ੂਗਰ ਦੇ ਰੋਗੀਆਂ ਵਾਲਾ ਜਿਹੜਾ ਇਹ ਅਚਾਰ ਅੱਜ ਤਿਆਰ ਹੋ ਰਿਹਾ ਵਾ, ਜਿਹੜਾ ਕਿ ਖਾਣਗੇ ਬਣਾ ਕੇ ਜਦੋਂ ਤੇ ਜ਼ਰੂਰ ਮੈਨੂੰ ਮੈਸੇਜ ਕਰ ਕਰਕੇ ਦੱਸਣਗੇ ਕਿ ਬੇਟਾ ਸੱਚ ਵਿੱਚ ਹੀ ਉਹ ਸਾਡਾ ਬਹੁਤ ਹੀ ਮਤਲਬ ਫਾਇਦੇਮੰਦ ਤੇ ਲਾਹੇਵੰਦ ਆ। ਇਹਦੇ ਵਿੱਚ ਅੱਜ ਇੱਕ ਜਿਹੜਾ ਮੈਂ ਮਸਾਲਾ ਐਡ ਕਰੂੰਗੀ ਨਾ, ਮੇਰੇ ਵੀਡੀਓ ਦੇ ਨਾਲ ਅੰਤ ਤੱਕ ਬਣਿਓ, ਮੈਂ ਤੁਹਾਨੂੰ ਫੇਰ ਹੀ ਦੱਸਾਂਗੀ, ਕਿਉਂਕਿ ਨਹੀਂ ਤੇ ਤੁਸੀਂ ਮੇਰੀ ਵੀਡੀਓ ਨਾ ਸਕਿਪ ਕਰ ਦਿੰਦੇ ਆ, ਦੇਖਦੇ ਨਹੀਂ ਆ। ਜੇਕਰ ਤੁਸੀਂ ਦੇਖੋ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਕਿ ਵਾਕਿਆ ਹੀ ਉਹ ਵਾਲਾ ਮਸਾਲਾ ਜਿਹੜਾ ਅਸੀਂ ਨਹੀਂ ਦੇਖਿਆ। ਆਪਾਂ ਬਹੁਤ ਹੀ ਵਧੀਆ ਫਾਇਦੇਮੰਦ ਸਰਦੀਆਂ ਦੇ ਵਿੱਚ ਮਤਲਬ ਕਿ ਨਿੰਬੂ ਦੇ ਅਚਾਰ ਦੇ ਵਿੱਚ ਜਿਹੜਾ ਮਸਾਲਾ ਪੈਣਾ ਵਾ, ਤੇ ਉਹ ਆਪਣੇ ਸ਼ੂਗਰ ਦੇ ਰੋਗੀਆਂ ਲਈ ਬਹੁਤ ਸਪੈਸ਼ਲ ਹੋਏਗਾ। ਠੀਕ ਆ, ਤੇ ਨਿੰਬੂ ਜਿਹੜੇ ਆ ਆਪਣੇ ਘਰ ਦੇ ਆ। ਠੀਕ ਆ, ਤੇ ਜੇ ਤੁਸੀਂ ਬਾਜ਼ਾਰੋਂ ਵੀ ਲਵੋ ਤੇ ਪਤਲੀ ਛਿੱਲ ਵਾਲੇ ਨਿੰਬੂ ਲਵੋ, ਕਿਉਂਕਿ ਜਿਹੜੇ ਦੂਜੇ ਹੁੰਦੇ ਆ ਉਹ ਨਿੰਬੂ ਥੋੜੇ ਜਿਹੇ ਆਰਟੀਫਿਸ਼ਲ ਜਿਹੇ ਹੁੰਦੇ ਆ। ਠੀਕ ਆ, ਨਿੰਬੂ ਆਰਟੀਫਿਸ਼ਲ ਨਹੀਂ ਹੁੰਦੇ, ਯਾਨੀ ਕਿ ਉਹ ਪੇਂਟ ਜਿਹੀ ਪੇਂਟ ਯਾਨੀ ਕਿ ਪਤਾ ਨਹੀਂ ਕੀ ਬੂਟੇ ਨੂੰ ਕੀਤਾ ਹੁੰਦਾ। ਤੇ ਇਸ ਤਰ੍ਹਾਂ ਦੇ ਪੀਸ ਕਰੋ, ਇਹ ਤੋਂ ਛੋਟੇ ਪੀਸ ਜਿਹੜੇ ਉਹ ਨਾ ਕਰੋ। ਚਾਹੇ ਨਿੰਬੂ ਤੁਹਾਡੇ ਕੋਲ ਵੱਡੇ ਸਾਈਜ਼ ਦਾ ਵਾ ਜਾਂ ਛੋਟੇ ਸਾਈਜ਼ ਦਾ ਵਾ, ਇਸ ਨਿੰਬੂ ਦੇ ਪੀਸ ਹੈ ਜਿਹੜੇ ਉਹ ਤੁਸੀਂ ਇਸ ਤਰ੍ਹਾਂ ਕਰੋ, ਤਾਂ ਹੀ ਇਹ ਅਚਾਰ ਜਿਹੜਾ ਇਹ ਜਚੇਗਾ। ਠੀਕ ਆ, ਚਲੋ ਆਪਾਂ ਕੱਟ ਲੈਂਦੇ ਸਾਰੇ ਨਿੰਬੂਆਂ ਨੂੰ।
ਨਿੰਬੂ ਸਾਰੇ ਆਪਾਂ ਆਪ ਦੇਖੋ ਕੱਟ ਲਿਆ, ਜਿਹੜੇ ਸਲਾਈਸਾਂ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ ਉਹਨਾਂ ਦੇ ਵਿੱਚ ਹੀ ਕੱਟੇ ਆ। ਨਿੰਬੂ ਆਪਾਂ ਪਹਿਲਾਂ ਹੀ ਧੋ ਸੁਕਾ ਬਣਾ ਕੇ ਇਹਨਾਂ ਨੂੰ ਰੱਖ ਲਿਆ ਸੀ ਤੇ ਇੰਨੇ ਕੁ ਸਾਫ਼ ਸੁਥਰੇ ਆ ਕਿ ਇਹਨਾਂ ਨੂੰ ਬਾਹਰੋਂ ਸਾਫ਼ ਕਰਨ ਦੀ ਦੇਖੋ ਜ਼ਰੂਰਤ ਹੀ ਨਹੀਂ ਪੈਂਦੀ। ਤੇ ਆ ਇਹਨਾਂ ਦੇ ਬੀਜ ਜਿਹੜੇ ਉਹ ਮੈਂ ਸਾਰੇ ਅਲੱਗ ਕਰਤੇ ਆ। ਕਹਿੰਦੇ ਨਾ ਜਿੰਨਾ ਨਿੱਕਾ ਓਨਾ ਤਿੱਖਾ। ਇਹ ਹੈਗੇ ਛੋਟੇ ਆ, ਜੂਸ ਵੀ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ, ਪਰ ਬੀਜ ਜਿਹੜੇ ਆ ਉਹ ਬਹੁਤ ਵੱਡੇ ਵੱਡੇ ਇਹਨਾਂ ਦੇ ਵਿੱਚ। ਤੇ ਹੁਣ ਇਹਦੇ ਵਿੱਚ ਮੈਂ ਪਾ ਦੇਣ ਲੱਗੀ ਆ ਦੋ ਚਮਚ ਵੱਡੇ ਭਰ ਭਰ ਕੇ ਨਮਕ ਦੇ ਇਹਦੇ ਵਿੱਚ, ਤੇ ਅੱਧਾ ਪੌਣਾ ਚਮਚ ਮੈਂ ਇਹਨਾਂ ਦੇ ਵਿੱਚ ਹਲਦੀ ਪਾਊਡਰ ਪਾ ਦਿੱਤਾ ਵਾ, ਕਿਉਂਕਿ ਇਹਨਾਂ ਦੇ ਵਿੱਚ ਨਾਲ ਹੀ ਆਪਣਾ ਕਲਰ ਹੈ ਜਿਹੜਾ ਉਹਨੂੰ ਪਕੜ ਲਊਗਾ, ਠੀਕ ਹੈ ਨਾ। ਇਹਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਹੀ ਲੂਣ ਲੱਗੇ ਤੋਂ ਤੇ ਹਲਦੀ ਲੱਗੇ ਤੋਂ ਪੰਜ ਸੱਤ ਮਿੰਟ ਵਾਸਤੇ ਇੱਕ ਸਾਈਡ ਤੇ ਕਰ ਦਿੰਨੇ ਆ, ਠੀਕ ਹੈ ਨਾ। ਇਹਨਾਂ ਨੂੰ ਲੂਣ ਤੇ ਹਲਦੀ ਦੀ ਕੋਟਿੰਗ ਹੋ ਗਈ ਆ। ਤੇ ਇੱਧਰ ਆਪਾਂ ਲੈ ਲਿਆ ਜੀ ਇੱਕ ਕੜਾਈ, ਤੇ ਇਹਦੇ ਵਿੱਚ ਆਪਾਂ ਸਿਰਫ ਇੱਕ ਹੀ ਚਮਚ ਪਾਵਾਂਗੇ ਓਲਿਵ ਆਇਲ, ਕਿਉਂਕਿ ਇਹਦੇ ਵਿੱਚ ਆਪਾਂ ਹੋਰ ਕੋਈ ਵੀ ਤੇਲ ਜਿਹੜਾ ਵਾ ਉਹਦੀ ਵਰਤੋਂ ਨਹੀਂ ਕਰਨੀ ਇਸ ਅਚਾਰ ਦੇ ਵਿੱਚ। ਇਹ ਸਿਰਫ ਆਪਾਂ ਇੱਕ ਚਮਚਾ ਸਾਨੂੰ ਚਾਹੀਦਾ ਵਾ ਬਸ। ਤੇਲ ਗਰਮ ਆਪਣਾ ਹੋ ਗਿਆ, ਅਜੇ ਥੋੜਾ ਜਿਹਾ ਹੀ ਹੋਇਆ ਗਰਮ ਹੈ, ਜ਼ਿਆਦਾ ਨਹੀਂ ਹੋਣ ਦਿੱਤਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਹਿੰਗ। ਹੁਣ ਤੁਸੀਂ ਜਿਹੜੇ ਮਸਾਲੇ ਆ, ਮੈਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰੂੰਗੀ ਕਿਉਂਕਿ ਕਹਿਣਾ ਕਿ ਵੀਡੀਓ ਬਹੁਤ ਛੋਟੀ ਸੀ, ਜਾਣ ਕੇ ਹੀ ਲੰਬੀ ਕੀਤੀ ਆ। ਤੁਸੀਂ ਆਪੇ ਨਾਲੋਂ ਨਾਲ ਹੀ ਚੈੱਕ ਕਰਦਿਆਂ ਜਾਣਾ ਕਿ ਜਿਹੜੇ ਜਿੰਨੇ ਵੀ ਇਹ ਮਸਾਲੇ ਆਪਾਂ ਪਾ ਰਹੇ ਆ, ਇਹ ਮਸਾਲੇ ਜਿਹੜੇ ਆ ਆਪਣੀ ਸਿਹਤ ਵਾਸਤੇ ਕਿੰਨੇ ਬੈਨੀਫਿਟ ਆ ਤੇ ਆਪਣੇ ਪੇਟ ਦੇ ਰੋਗਾਂ ਵਾਸਤੇ। ਤੇ ਉਹ ਮਸਾਲਾ ਆਪਾਂ ਲਾਸਟ ਤੇ ਪਾਵਾਂਗੇ, ਜਿਹੜਾ ਮਸਾਲਾ ਤੁਹਾਨੂੰ ਦੱਸਿਆ ਕਿ ਸ਼ੂਗਰ ਦੇ ਰੋਗੀਆਂ ਲਈ ਬਹੁਤ ਹੀ ਬੈਸਟ ਆ। ਇਹ ਆਪਾਂ ਲੈ ਰਹੇ ਹਾਂ ਜੀ ਕਲੌਂਜੀ, ਠੀਕ ਆ। ਵਿੱਚ ਆਪਾਂ ਲਿਆ ਸੌਂਫ ਦਾ ਤੇ ਇੱਕ ਚਮਚ ਹੀ ਆਪਾਂ ਲਵਾਂਗੇ ਅਜਵਾਇਣ ਦਾ, ਦੇਖ ਸਕਦੇ ਤੁਸੀਂ। ਇਸ ਦੇ ਵਿੱਚ ਨਾਲ ਆਪਾਂ ਪਾ ਦੇਵਾਂਗੇ ਥੋੜਾ ਜਿਹਾ ਜੀਰਾ ਤੇ ਥੋੜੀ ਜਿਹੀ ਆਪਾਂ ਪਾ ਦਿੰਨੇ ਇਹਦੇ ਵਿੱਚ। ਇਹ ਆਪਣੀ ਤੁਹਾਡੀ ਖੁਦ ਦੀ ਵਿਸ਼ ਆ, ਜੇਕਰ ਇਹਨੂੰ ਤੁਸੀਂ ਇੱਕ ਮੈਡੀਸਨ ਤੌਰ ਤੇ ਹੀ ਵਰਤਣਾ ਤੇ ਨਹੀਂ, ਨਹੀਂ ਤੇ ਫਿਰ ਤੁਸੀਂ ਥੋੜੀ ਜਿਹੀ ਇਸ ਤਰ੍ਹਾਂ ਦੇਗੀ ਮਿਰਚ ਜਿਹੜੀ ਉਹ ਪਾ ਸਕਦੇ ਆ ਜੀ। ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਕਿ ਆਪਾਂ ਇਹਦੇ ਵਿੱਚ ਤੇਲ ਦੀ ਵਰਤੋਂ ਨਹੀਂ ਕਰਾਂਗੇ, ਠੀਕ ਆ। ਤੇ ਆਪਾਂ ਇੱਕ ਚਮਚ ਹੀ ਆਇਲ ਆਇਲ ਲਿਆ ਵਾ, ਜਿਹਦੇ ਵਿੱਚ ਸਿਰਫ ਆਪਣੇ ਆ ਮਸਾਲੇ ਜਿਹੜੇ ਆ ਥੋੜੇ ਜਿਹੇ ਫਲਾਵਟ ਦੇ ਵਿੱਚ ਆ ਜਾਣਗੇ। ਗੈਸ ਆਪਾਂ ਬੰਦ ਕਰ ਦਿੱਤਾ ਵਾ, ਧੂੰਆਂ ਵੈਸੇ ਨਿਕਲ ਰਿਹਾ ਵਾ। ਤੇ ਇੱਧਰ ਆਪਾਂ ਕਰ ਲੈਂਦੇ ਆ ਤਿਆਰੀ ਜਿਹੜੇ ਅਚਾਰ ਨੂੰ ਆਪਾਂ ਨਿੰਬੂਆਂ ਨੂੰ ਨਮਕ ਲਗਾ ਕੇ ਰੱਖਿਆ ਸੀਗਾ। ਆਪਣਾ ਨਿੰਬੂ ਆ, ਵੇਖੋ ਕਲਰ ਕਿੰਨਾ ਪਿਆਰਾ ਆ ਗਿਆ ਇਹਨਾਂ ਦੇ ਵਿੱਚ। ਆਪਾਂ ਪਹਿਲਾਂ ਤੋਂ ਹਲਦੀ ਲਗਾ ਕੇ ਇਹਨਾਂ ਨੂੰ ਰੱਖ ਦਿੱਤਾ ਸੀ ਨਾ, ਕਲਰ ਬਹੁਤ ਹੀ ਅੱਛਾ ਆਇਆ ਵਾ। ਇਹ ਇਹਨਾਂ ਦਾ ਜਿਹੜਾ ਵਾ ਜ਼ਿਆਦਾ ਲੋੜ ਤੋਂ ਜੂਸ ਵਗੈਰਾ ਉਹ ਨਿਕਲ ਗਿਆ ਵਾ। ਕੋਈ ਆਪਾਂ ਨੂੰ ਜ਼ਰੂਰਤ ਵੀ ਨਹੀਂ ਗੀ, ਜੇਕਰ ਆਪਾਂ ਇਹਦਾ ਰਸਾ ਹੀ ਕੱਢ ਦਿੱਤਾ ਤੇ ਕੋਈ ਫਾਇਦਾ ਨਹੀਂਗਾ। ਹੁਣ ਆਪਾਂ ਇਹਨਾਂ ਸਾਰੇ ਹੀ ਨਿੰਬੂਆਂ ਨੂੰ ਇਹਨਾਂ ਸਾਬਤ ਮਸਾਲਿਆਂ ਦੇ ਵਿੱਚ ਪਾ ਦਿੰਨੇ ਆ, ਠੀਕ ਆ। ਇਹ ਮਸਾਲੇ ਆਪਾਂ ਉਸ ਤਰ੍ਹਾਂ ਹਰ ਚੀਜ਼ ਦੇ ਵਿੱਚ ਦਰੜ ਫਰੜ ਕਰਕੇ ਗ੍ਰਾਈਂਡ ਕਰਕੇ ਹੀ ਪਾਉਂਦੇ ਆ, ਪਰ ਇਹਦੇ ਵਿੱਚ ਇਹ ਮਸਾਲੇ ਆਪਾਂ ਇਸ ਤਰ੍ਹਾਂ ਹੀ ਪਾਵਾਂਗੇ, ਠੀਕ ਹੈ ਨਾ। ਦੇਖੋ, ਤੇ ਇਹਦੇ ਵਿੱਚ ਆਪਾਂ ਮੇਥਿਆਂ ਨੂੰ ਸਕਿਪ ਕੀਤਾ ਹੈਗਾ ਵਾ, ਕਿਉਂਕਿ ਜਿਹੜੇ ਮੇਥੇ ਆ ਨਾ ਉਹ ਥੋੜਾ ਜਿਹਾ ਕਸੈਲ ਕਰਦੇ ਆ ਤੇ ਕਈ ਵਾਰੀ ਕਈ ਲੋਕ ਇਸ ਤਰ੍ਹਾਂ ਉਹਨੂੰ ਖਾਣਾ ਨਹੀਂ ਪਸੰਦ ਕਰਦੇ। ਵੈਸੇ ਆਪਾਂ ਹਰ ਇੱਕ ਚੀਜ਼ ਦੇ ਚ ਦੇਖੋ ਜੀ, ਜਿਹੜਾ ਇਹਦਾ ਵੇਸਟਿੰਗ ਜੀ ਸੀ ਉਹ ਨਿਕਲ ਗਈ ਆ, ਬਾਕੀ ਇੰਨਾ ਜ਼ਿਆਦਾ ਵੀ ਨਹੀਂ ਨਿਕਲੀ ਇਹਦੇ ਵਿੱਚ ਹੀ ਆ। ਆਪਾਂ ਇਹਨੂੰ ਜ਼ਿਆਦਾ ਨਹੀਂ ਕੋਈ, ਕਈ ਵਾਰੀ ਆਪਾਂ ਕਈ ਅਚਾਰ ਹੁੰਦੇ ਜਿਨ੍ਹਾਂ ਨੂੰ ਪੂਰੀ ਰਾਤ ਵਾਸਤੇ ਇਸ ਤਰ੍ਹਾਂ ਹੀ ਲੂਣ ਲਾ ਕੇ ਰੱਖ ਦੇਣਾ ਹੁੰਦਾ, ਉਹਨਾਂ ਦਾ ਐਕਸਟਰਾ ਪਾਣੀ ਕੱਢਣਾ ਹੁੰਦਾ। ਇਹਨੂੰ ਆਪਾਂ ਜ਼ਿਆਦਾ ਚਿਰ ਨਹੀਂ ਰੱਖਣਾ, ਨਹੀਂ ਤੇ ਫਿਰ ਇਹਦਾ ਸਾਰਾ ਅਸਰ ਆ ਜਿਹੜਾ ਨਿੰਬੂ ਦੇ ਰਸ ਦਾ ਉਹ ਨਿਕਲ ਜਾਏਗਾ ਤੇ ਛਿਲਕਾ ਹੀ ਆਪਾਂ ਨੂੰ ਬਚੇਗਾ। ਦੇਖੋ, ਆ ਜਿਹੜੇ ਆਪਾਂ ਮਸਾਲੇ ਸਾਬਤ ਪਾਏ ਸੀ ਉਹਨਾਂ ਦੇ ਵਿੱਚ ਆਪਾਂ ਇਹਨੂੰ ਮਿਕਸ ਕਰ ਲਿਆ ਵਾ, ਠੀਕ ਆ। ਤੇ ਹੁਣ ਆਪਾਂ ਇਹਦੇ ਵਿੱਚ ਉਹ ਮਸਾਲਾ ਪਾਵਾਂਗੇ ਜਿਹੜਾ ਇਹਦਾ ਸੀਕ੍ਰੇਟ ਵਾਲਾ ਮਸਾਲਾ ਵਾ। ਮਸਾਲਾ ਆਪਾਂ ਪਹਿਲਾਂ ਪਾ ਦਾਂਗੇ, ਫਿਰ ਤੁਹਾਨੂੰ ਅਸੀਂ ਦੱਸਾਂਗੇ ਉਹਦੇ ਵਿੱਚ ਕਿਹੜੀਆਂ ਚੀਜ਼ਾਂ ਪਾਈਆਂ ਗਈਆਂ ਸੀ ਜਿਨ੍ਹਾਂ ਤੋਂ ਮਸਾਲਾ ਤਿਆਰ ਹੋਇਆ ਵਾ। ਤੇ ਸਾਡੇ ਸ਼ੂਗਰ ਦੇ ਰੋਗੀ, ਸਾਡੇ ਹੋਰ ਵੀ ਜਿਹੜੇ ਮਤਲਬ ਕਿ ਭੈਣ ਭਰਾ ਵਾ ਉਹ ਖਾ ਸਕਦੇ ਆ। ਹੁਣ ਇਹਦੇ ਵਿੱਚ ਇੱਕ ਚਮਚ ਆਪਾਂ ਪਾ ਦਿੰਨੇ ਆ ਕਾਲਾ ਨਮਕ, ਜਿਹਦੇ ਤੋਂ ਬਿਨਾਂ ਸਾਰੇ ਅਚਾਰ ਅਧੂਰੇ ਆ ਤੇ ਸਾਡੇ ਪਾਚਨ ਤੰਤਰ ਵਾਸਤੇ ਕਾਲਾ ਨਮਕ ਬਹੁਤ ਹੀ ਵਧੀਆ ਮੰਨਿਆ ਜਾਂਦਾ ਵਾ। ਹੁਣ ਤੁਸੀਂ ਆਪ ਹੀ ਦੇਖ ਸਕਦੇ ਆ ਇਹਦੇ ਵਿੱਚ ਹਿੰਗ ਪੈ ਗਈ ਆ, ਸੌਂਫ ਪੈ ਗਈ ਆ, ਮੈਂ ਤੁਹਾਨੂੰ ਸਾਰੇ ਮਸਾਲੇ ਦੁਬਾਰਾ ਤੋਂ ਗਿਣਾ ਦਿੰਦੀ, ਕਲੌਂਜੀ ਪੈ ਗਈ ਆ, ਅਜਵਾਇਣ ਪੈ ਗਈ ਆ, ਜੀਰਾ ਪੈ ਗਿਆ ਵਾ, ਠੀਕ ਆ। ਤੇ ਹੁਣ ਅਸੀਂ ਇਹਦੇ ਵਿੱਚ ਇਹਦਾ ਜਿਹੜਾ ਮੇਨ ਮਸਾਲਾ ਵਾ ਉਹ ਵੀ ਐਡ ਕਰ ਚੁੱਕੇ ਆ, ਠੀਕ ਆ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਆ। ਇਹੋ ਜਿਹੀਆਂ ਵੀਡੀਓ ਜਿਹੜੀਆਂ ਵਾ ਉਹ ਦੇਖਣੀਆਂ ਤੇ ਚੈਨਲ ਨੂੰ ਸ਼ੇਅਰ ਵੀ ਕਰੋ, ਲਾਈਕ ਵੀ ਕਰੋ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਨਾਲ ਹੀ ਦੱਸ ਦਵਾਂ ਕਿ ਆਪਾਂ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਲਈਆਂ ਸੀ। ਸਿਰਫ ਤੁਹਾਨੂੰ ਮੈਂ ਸਮਝਾਉਣ ਵਾਸਤੇ ਹੀ ਇਹ ਥੋੜੇ ਥੋੜੇ ਪੀਸ ਲਏ ਹੈਗੇ ਆ। ਕਈ ਵਾਰੀ ਫਿਰ ਕਈਆਂ ਮੇਰੀਆਂ ਭੈਣਾਂ ਨੂੰ ਪਤਾ ਨਹੀਂ ਲੱਗਦਾ। ਦੇਖੋ ਜੀ, ਇਹ ਹੈਗੀ ਆਪਣੀ ਸੁੰਡ, ਜਿਹਨੂੰ ਕਿ ਆਪਾਂ ਜਿੰਜਰ ਪਾਊਡਰ ਵੀ ਕਹਿੰਦੇ ਆ। ਇੱਥੇ ਮੈਂ ਨਾਲ ਥੋੜੀ ਪੀਸੀ ਹੋਈ ਵੀ ਰੱਖੀ ਆ ਤੇ ਸਾਬਤ ਗੱਠੀ ਵੀ ਰੱਖੀ ਹੋਈ ਆ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਤਾਂ ਲੋਕ ਬਾਜ਼ਾਰ ਦੇ ਵਿੱਚੋਂ ਪੀਸੀ ਹੋਈ ਹੀ ਲੈਂਦੇ ਆ। ਤੇ ਪੀਸੀ ਸੁੰਡ ਵੀ ਮਿਲਦੀ ਆ, ਸਾਬਤ ਵੀ ਮਿਲਦੀ ਆ, ਇਹ ਤੁਹਾਡੀ ਖੁਦ ਦੀ ਚੁਆਇਸ ਆ। ਜੇਕਰ ਤੁਹਾਡੀਆਂ ਵੱਡੀਆਂ ਮਿਕਸੀਆਂ ਤੁਸੀਂ ਸਾਬਤ ਲੈ ਆਓ, ਜੇਕਰ ਨਹੀਂ ਤੇ ਛੋਟੀ ਮਿਕਸੀ ਜਿਹੜੀ ਆ ਉਹ ਇਹਨੂੰ ਨਹੀਂ ਗ੍ਰਾਈਂਡ ਕਰਦੀ, ਬਲੇਡ ਟੁੱਟਣ ਦਾ ਡਰ ਰਹਿੰਦਾ। ਲੌਂਗ ਜਿਹੜੇ ਸਾਡੇ ਆਮ ਹੀ ਘਰਾਂ ਦੇ ਵਿੱਚ ਹੁੰਦੇ ਆ, ਠੀਕ ਆ। ਇਹ ਹੈਗੀ ਆ ਜੀ ਮੱਘ, ਜਿਹਨੂੰ ਕਿ ਸਾਡੇ ਵੈਦ ਹਕੀਮ ਪਿਪਲੀ ਬੋਲਦੇ ਆ, ਤੇ ਅਸੀਂ ਤੇ ਘਰਾਂ ਦੇ ਵਿੱਚ ਇਹਨੂੰ ਮੱਘ ਹੀ ਬੋਲਦੇ ਆ।
ਇਹ ਹੈਗੀ ਆਪਣੀ ਕਾਲੀ ਮਿਰਚ। ਇਹ ਅਸੀਂ ਨਾਲ ਕਾਲੀ ਮਿਰਚ ਦਾ ਮੈਂ ਪਾਊਡਰ ਵੀ ਲਿਆ, ਕਿਉਂਕਿ ਮੈਂ ਇਹਨੂੰ ਦਰੜ ਫਰੜ ਕਰਕੇ ਹਮੇਸ਼ਾ ਭਾਵੇਂ ਇੱਕ ਚੁਟਕੀ, ਦੋ ਚੁਟਕੀ, ਜਿਸ ਤਰ੍ਹਾਂ ਦੀ ਵੀ ਮੇਰੀ ਸਬਜ਼ੀ ਹੋਵੇ, ਮੈਂ ਉਹਦੇ 'ਚ ਮਸਾਲੇ ਤੋਂ ਅਲੱਗ ਵੀ ਇਹਦੀ ਵਰਤੋਂ ਕਰਦੀ ਹਾਂ। ਇਹ ਇਹਨਾਂ ਚੀਜ਼ਾਂ ਤੋਂ ਬਣਿਆ ਹੋਇਆ ਪਾਊਡਰ ਸੀ ਜਿਹੜਾ ਕਿ ਅਸੀਂ ਇਸ ਅਚਾਰ ਦੇ ਵਿੱਚ ਐਡ ਕੀਤਾ ਵਾ। ਤੇ ਹੁਣ ਤੁਸੀਂ ਆਪ ਹੀ ਦੱਸ ਸਕਦੇ ਆ ਕਿ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਵਾ, ਇਹ ਸ਼ੂਗਰ ਰੋਗੀਆਂ ਨੂੰ ਕਿੰਨੀਆਂ ਬੈਸਟ ਆ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਚੀਜ਼ਾਂ ਵਾਈ ਹੋਣ ਵਾਲੀਆਂ ਹੁੰਦੀਆਂ ਵਾ ਤੇ ਉਹਨਾਂ ਵਿਚਾਰਿਆਂ ਨੂੰ ਬਹੁਤ ਜਲਦੀ ਹੀ ਆਲੂ, ਮਟਰ, ਗੋਭੀ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਧਿਆਂ ਮਤਲਬ ਸਿਹਤ 'ਚ ਵਿਗਾੜ ਆਉਂਦਾ। ਤੇ ਮੈਂ ਉਹਨਾਂ ਨੂੰ ਮੁੱਖ ਰੱਖ ਕੇ ਤੇ ਇਹ ਜਿਹੜਾ ਅਚਾਰ ਆ ਇਸ ਮਸਾਲੇ ਤੋਂ ਤਿਆਰ ਕੀਤਾ ਤੇ ਤੁਸੀਂ ਸਾਰੇ ਹੀ ਖਾ ਸਕਦੇ ਆ। ਜਦੋਂ ਤੁਸੀਂ ਇਹ ਅਚਾਰ ਬਣਾਓਗੇ, ਖਾਓਗੇ ਤੇ ਤੁਹਾਨੂੰ ਖੁਦ ਨੂੰ ਪਤਾ ਲੱਗੂ। ਜ਼ਰੂਰੀ ਨਹੀਂ ਕਿ ਸ਼ੂਗਰ ਵਾਲੇ ਹੀ ਖਾਣ, ਸਾਰਿਆਂ ਨੇ ਖਾਣਾ, ਖਾ ਕੇ ਤੇ ਸਾਨੂੰ ਦੱਸਣਾ ਕਿੰਨਾ ਵਧੀਆ ਅਚਾਰ ਬਣਿਆ। ਵੇਖੋ ਕਿੰਨਾ ਜੂਸੀ ਜੂਸੀ, ਦਿਲ ਕਰਦਾ ਕਿ ਹੁਣੇ ਖਾ ਲਈਏ, ਪਰ ਇਹ ਦੋ ਤੋਂ ਤਿੰਨ ਦਿਨ ਦੇ ਵਿੱਚ ਹੀ ਖਾਣ ਵਾਲਾ ਹੋ ਜਾਏਗਾ। ਠੀਕ ਆ, ਤੇ ਤੁਸੀਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਲਾਈਕ। ਆਪਣਾ ਬਣ ਕੇ ਜੀ ਰੈਡੀ ਆ। ਇਹਨੂੰ ਆਪਾਂ ਹੁਣ ਡੱਬਿਆਂ ਪਲੇਟਾਂ ਵਿੱਚ ਪਾ ਕੇ ਨਹੀਂ ਦਿਖਾਵਾਂਗੇ ਕਿਉਂਕਿ ਰੈਡੀ ਹੋ ਚੁੱਕਾ ਵਾ ਤੇ ਵੀਡੀਓ ਹੋ ਜਾਂਦੀ ਹੈ ਲੰਮੀ। ਚਲੋ ਜੀ, ਬਣਾਓ ਤੇ ਖਾਓ ਤੇ ਕਰੋ ਸੋਹਣੇ ਸੋਹਣੇ ਸਾਨੂੰ ਕਮੈਂਟ। Thank you.